ਸਾਡਾ ਮਕਸਦ ਅੱਜ ਦਾ ਇਹ ਆ ਕਿ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੀ ਹੋਣਾ ਕਿ ਜਿਹੜੇ ਸਾਡੇ ਨੌਜਵਾਨ ਅਮਰੀਕਾ ਤੋਂ ਡਿਪੋਰਟ ਕਰੇ ਨੇਗੇ, ਬਹੁਤ ਵੱਡੇ ਪੱਧਰ 'ਤੇ ਰੌਲਾ ਪਿਆ ਹੈ, ਜਿਹੜਾ ਕਿ ਉਤੋਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੀ ਗਏ, ਇੱਦੋਂ ਪਹਿਲਾਂ ਸਾਡੇ ਮੰਤਰੀ ਕੁਲਦੀਪ ਧਾਲੀਵਾਲ ਵੀ ਗਏ ਜਾਂ ਆਪਣਾ ਰਵਨੀਤ ਬਿੱਟੂ ਕੇਂਦਰੀ ਮੰਤਰੀ ਵੀ ਸਾਰੇ ਇਹ ਉੱਥੇ ਗਏ। ਜਿਹੜਾ ਕਿ ਉੱਥੇ ਜਾ ਕੇ ਇਹਨਾਂ ਨੇ ਰੌਲਾ ਪਾਇਆ। ਮੈਂ ਪਿਛਲੇ ਲੰਮੇ ਸਮੇਂ ਤੋਂ ਰੌਲਾ ਪਾਉਂਦਾ ਆ ਰਿਹਾ। ਪੱਤਰਕਾਰ ਸਾਥੀਓ, ਤੁਸੀਂ ਬਹੁਤ ਤੁਹਾਡਾ ਧੰਨਵਾਦ, ਤੁਸੀਂ ਪਹਿਲਾਂ ਹੀ ਬਹੁਤ ਸਹਿਯੋਗ ਦਿੱਤਾ। ਮੈਂ ਅੱਜ ਲੋਕਾਂ ਦੀ ਕਚਹਿਰੀ ਦੇ ਵਿੱਚ ਖੜ੍ਹ ਕੇ ਇਹ ਗੱਲ ਕਹਿਣਾ ਵੀ ਜਿਹੜਾ ਸਰਕਾਰ ਨੇ ਉੱਥੇ ਖੜ੍ਹ ਕੇ ਡਰਾਮੇ ਕੀਤੇ ਨੇਗੇ, ਅੱਜ ਇਹ ਐਡਾ ਵੱਡਾ ਮਾਫੀਆ ਪੰਜਾਬ ਦੇ ਵਿੱਚ ਪੈਦਾ ਹੀ ਕਿਉਂ ਹੋਇਆ? ਪੈਦਾ ਤੁਹਾਡੀ ਸਹਿ 'ਤੇ ਹੋਇਆ। ਮੈਂ ਰੌਲਾ ਪਾਉਂਦਾ ਸੀਗਾ ਤੇ ਕਰੋੜਾਂ ਰੁਪਈਆ ਮੈਂ ਲੋਕਾਂ ਨਾਲ ਵਾਪਸ ਕਰਵਾਇਆ ਤੇ ਤੁਸੀਂ ਮੇਰੇ ਉੱਪਰ ਝੂਠੇ ਪਰਚੇ ਪਾਏ। ਅੱਜ ਆ ਜਿੰਨੇ ਵੀ ਲੋਕ ਖੜ੍ਹੇ ਨੇਗੇ, ਸਾਰੇ ਏਜੰਟਾਂ ਤੋਂ ਸਤਾਏ ਹੋਏ ਲੋਕ ਖੜ੍ਹੇ ਨੇਗੇ, ਇਹਨਾਂ ਦੇ ਤੁਸੀਂ ਪੈਸੇ ਵਾਪਸ ਕਿਉਂ ਨਹੀਂ ਕਰਵਾਉਂਦੇ? ਕਿਉਂ ਇਹ ਐਡਾ ਵੱਡਾ ਮਾਫੀਆ ਪੈਦਾ ਕਰਿਆ ਤੁਸੀਂ? ਜਿਹੜਾ 3 ਸਾਲ 4 ਸਾਲ ਪਹਿਲਾਂ ਕੰਮ ਕਰਨ ਵਾਲਾ ਸੀ, ਤੁਸੀਂ ਹੁਣ ਜਾ ਕੇ ਕਿਤੇ ਜਾ ਕੇ ਸੱਟਾਂ ਤਿਆਰ ਕਰੀਆਂ ਨੇ, ਹੁਣ ਜਾ ਕੇ ਤੁਸੀਂ ਜਾ ਕੇ ਕਿਤੇ ਕਾਰਵਾਈਆਂ ਕਰਨ ਨੂੰ ਤਿਆਰ ਹੋਏ ਹੋ। ਮੇਰੀ ਹੁਣ ਵੀ ਸਰਕਾਰ ਅੱਗੇ ਬੇਨਤੀ ਆ, ਪ੍ਰਸ਼ਾਸਨ ਅੱਗੇ ਬੇਨਤੀ ਆ ਵੀ ਇਹ ਜਿਹੜੇ ਲੋਕ ਨੇਗੇ, ਇਹ ਐਡਾ ਵੱਡਾ ਮਾਫੀਆ ਤਿਆਰ ਹੋਇਆ, ਇਹਨਾਂ ਦਾ ਸਾਰੇ ਏਜੰਟਾਂ ਤੋਂ ਪੈਸੇ ਵਾਪਸ ਦਿਵਾਓ।
ਇਹ ਨਾ ਵੱਡੀ ਗੱਲ ਆ।
ਡਿਪੋਰਟੇਸ਼ਨ ਹੋ ਰਹੀ ਆ, ਦੋ ਅੰਤਰਰਾਸ਼ਟਰੀ ਮੁਲਕਾਂ ਦੇ ਸੰਧੀ ਹੁੰਦੀ ਹੈ, ਨਿਯਮ ਹੁੰਦੀ ਹੈ। ਡਿਪੋਰਟੇਸ਼ਨ ਅਮਰੀਕਾ ਦਾ ਕਹਿਣਾ ਕਿ ਅਸੀਂ ਨਿਯਮਾਂ ਮੁਤਾਬਕ ਕਰ ਰਹੇ ਹਾਂ, ਸਾਡਾ ਹੱਕ ਆ। ਇਲੀਗਲ ਪੰਜਾਬ ਦੇ ਵਿੱਚ ਜਦੋਂ ਪ੍ਰਵਾਸੀ ਆਉਂਦੇ ਨੇ, ਕਿਰਾਏਦਾਰ ਰੱਖਦੇ ਆ, ਪੰਜਾਬ ਪੁਲਿਸ ਵੀ ਕਹਿੰਦੀ ਹੈ ਕਿ ਉਹਨਾਂ ਦੀ ਵੈਰੀਫਿਕੇਸ਼ਨ ਕਰਵਾ ਕੇ ਜੇ ਬੰਦੇ ਸਹੀ ਨੇ ਫਿਰ ਤੁਸੀਂ ਰੱਖੋ। ਡਿਪੋਰਟੇਸ਼ਨ ਦੇ ਮਾਮਲੇ 'ਚ ਜਿਹੜਾ ਸਰਕਾਰ ਦਾ ਰੁਖ ਆ, ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਜਿਹੜਾ ਅਸਲ ਮੁੱਦਾ ਇਮੀਗ੍ਰੇਸ਼ਨ ਦੇ ਨਾਲ ਜੁੜਿਆ, ਠੱਗੀਆਂ ਠੋਰੀਆਂ ਦੇ ਨਾਲ, ਜਾਂ ਉਹਨੂੰ ਇੰਟਰਨੈਸ਼ਨਲ ਮੁੱਦਾ ਬਣਾ ਕੇ ਕਿਤੇ ਨਾ ਕਿਤੇ ਪੋਲੀਟਿਕਸ ਖੇਡੀ ਜਾ ਰਹੀ ਹੈ ਔਰ ਅਸਲ ਜਿਹੜਾ ਮੁੱਦਾ ਉਹ ਤੋਂ ਧਿਆਨ ਲੋਕਾਂ ਦਾ ਭਟਕਾਇਆ ਜਾ ਰਿਹਾ?
ਨਹੀਂ, ਦੇਖੋ ਤੁਸੀਂ ਜਿਹੜੀ ਹੁਣ ਉਹਨਾਂ ਦਾ ਦੇਸ਼ ਹੈ, ਦੇਖੋ ਆਪਾਂ ਇੱਥੇ ਆਪਾਂ ਕਹਿੰਦੇ ਹਾਂ, ਇੱਥੇ ਇੱਕ ਗੱਲ ਲੋਕਾਂ ਦੇ ਵਿੱਚ ਚੱਲ ਰਹੀ ਹੈ ਨਾ ਕਿ ਸਾਡੇ ਤੇ ਪ੍ਰਵਾਸੀ ਆ ਰਹੇ ਨੇ, ਸਾਡਾ ਰੁਜ਼ਗਾਰ 'ਤੇ ਡੱਕਾ ਹੈ। ਉਹ ਵੀ ਕਹਿੰਦੇ ਸਾਡੇ ਰੁਜ਼ਗਾਰ 'ਤੇ, ਸਾਡੇ ਕੰਮ 'ਤੇ ਡੱਕਾ ਹੈ, ਅਨਲੀਗਲੀ ਤੌਰ 'ਤੇ ਲੋਕ ਆ ਰਹੇ ਨੇਗੇ, ਉਹ ਭੇਜ ਰਹੇ ਨੇਗੇ। ਪਰ ਹੁਣ ਗੱਲ ਇਹ ਆ ਵੀ ਤੁਸੀਂ ਜਿਹੜੀ ਇਹ ਕਹਿਣੋਗੇ ਜਿਹੜਾ ਇਹ ਮੁੱਦਾ ਹੈ, ਤੁਸੀਂ ਇਹ ਦੇਖੋ ਪੰਜਾਬ ਦੇ ਵਿੱਚ ਇਹ ਮੁੱਦਾ ਪੈਦਾ ਕਿਵੇਂ ਹੋਇਆ, ਕਿੱਡਾ ਮੁੱਦਾ ਪੈਦਾ ਹੋਇਆ। ਅੱਜ ਸਕੂਲ, ਯੂਨੀਵਰਸਿਟੀਆਂ, ਸਾਰੇ ਕਾਲਜ ਬੰਦ ਹੋ ਗਏ। ਇਹ ਸਾਰੇ ਸਰਕਾਰ ਦੇ ਆਪ ਲੀਡਰਾਂ ਨੇ, ਮੈਂ ਕਈਆਂ ਦੇ ਨਾਮ ਲੈ ਦਿੰਦਾ, ਮੀਤ ਹੇਅਰ ਵਰਗਿਆਂ ਨੇ, ਕਈਆਂ ਨੇ ਆਪ ਜਾ ਕੇ ਸਨਮਾਨਿਤ ਕਰਿਆ ਇਹਨਾਂ ਨੂੰ, ਏਜੰਟਾਂ ਨੂੰ, ਜਿਹੜਾ ਕਿ 250-250, 300-300 ਕਰੋੜ ਦੀ ਠੱਗੀ ਦੇ ਵਿੱਚ ਅੰਦਰ ਨੇਗੇ, ਭੱਜੇ ਹੋਏ ਨੇਗੇ। ਇਹ ਆਪ ਜਿਹੜਾ ਇਹਨਾਂ ਨੇ ਸਾਰਾ ਪੈਦਾ ਕੀਤਾ। ਮੈਂ ਇਹ ਗੱਲ ਤੋਂ ਬਹੁਤ ਲੰਮੇ ਸਮੇਂ ਤੋਂ ਪਿੱਟ ਰਿਹਾ ਸੀਗਾ ਕਿ ਬਹੁਤ ਵੱਡਾ ਪੰਜਾਬ ਦਾ ਮੁੱਦਾ, ਪੰਜਾਬ ਬਰਬਾਦੀ ਵੱਲ ਵਧ ਰਿਹਾ। ਅਸੀਂ ਚਾਹੁੰਦੇ ਹਾਂ, ਹਾਂ, ਜਿਵੇਂ ਉਹ ਸਾਰੀ ਵੈਰੀਫਿਕੇਸ਼ਨ ਕਰਦੇ ਨੇ, ਸਾਡੇ ਪੰਜਾਬ ਦੇ ਵਿੱਚ ਵੀ ਇਹ ਚੀਜ਼ ਦੀ ਹੋਣੀ ਚਾਹੀਦੀ ਹੈ, ਕਿਉਂਕਿ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਕੋਈ ਕਿਤੇ ਕੋਈ ਕਤਲ ਕਰਕੇ ਯੂਪੀ 'ਚ ਭੱਜ ਗਿਆ, ਕੋਈ ਬਿਹਾਰ 'ਚ ਭੱਜ ਗਿਆ, ਇਸ ਤਰ੍ਹਾਂ ਇਹ ਪੰਜਾਬ ਦੇ ਵਿੱਚ ਵੀ ਸਾਰਾ ਕੁਝ ਪੈਦਾ ਹੋ ਰਿਹਾ। ਅਸੀਂ ਚਾਹੁੰਦੇ ਹਾਂ ਵੀ ਇਹੀ ਗੱਲਾਂ ਦਾ ਸਰਕਾਰ ਧਿਆਨ ਦੇਵੇ। ਇਹੀ ਗੱਲਾਂ ਧਿਆਨ ਦੇਣ ਲਈ ਤੁਹਾਨੂੰ ਪੱਤਰਕਾਰ ਵੀਰਾਂ ਨੂੰ ਬੁਲਾਇਆ ਅਸੀਂ।
ਅਸਲ ਦੇ ਵਿੱਚ ਹੁਣ ਜਿਹੜਾ ਡਿਪੋਰਟ ਵਾਲੀ ਗੱਲ ਆ, ਉਸ ਤੋਂ ਬਾਅਦ ਇਹ ਬੜਾ ਜਿਸ ਤਰ੍ਹਾਂ ਮੁੱਦਾ ਚੱਕਿਆ ਗਿਆ।
ਹਾਂਜੀ।
ਹੁਣ ਉਹਨਾਂ ਨੇ ਡਿਪੋਰਟ ਕਿਹੜੇ ਕੀਤੇ ਆ? ਜਿਹੜੇ ਅਨਲੀਗਲ ਤੌਰ ਤੇ ਗਏ ਆ ਉੱਥੇ। ਜਿਹੜੇ ਲੀਗਲ ਤੌਰ ਤੇ ਗਏ ਆ, ਉਹ ਤਾਂ ਨਹੀਂ ਮੁੜਿਆ ਹੈ। ਪ੍ਰਵਾਸ ਪਹਿਲਾਂ ਤੋਂ ਚੱਲਦਾ ਆ। ਪ੍ਰਵਾਸ ਮਨੁੱਖ ਜਦੋਂ ਦਾ ਸ਼ਾਇਦ ਜਨਮ ਆ, ਜਦੋਂ ਦਾ ਉਹ ਰਹਿਣ ਲੱਗਾ, ਉਦੋਂ ਤੋਂ ਹੀ ਪ੍ਰਵਾਸ ਚੱਲਦਾ ਤੁਰਿਆ ਆ। ਰੁਜ਼ਗਾਰ ਦੀ ਭਾਲ 'ਚ ਲੋਕ ਇੱਧਰ ਉੱਧਰ ਆਉਂਦੇ ਜਾਂਦੇ, ਵੱਸਦੇ ਵੀ ਨਹੀਂਗੇ।
ਹਾਂਜੀ।
ਪਰ ਜਿਵੇਂ ਹੁਣ ਤੁਹਾਡੇ ਕੋਲ ਇੰਨੇ ਲੋਕ ਆਉਂਦੇ ਆ, ਇਹ ਜਦੋਂ ਠੱਗੀ ਮਾਰਨ ਤੋਂ ਪਹਿਲਾਂ ਬਾਅਦ ਆਉਂਦੇ ਆ, ਪਹਿਲਾਂ ਕਦੇ ਕੋਈ ਆਇਆ?
ਬਿਲਕੁਲ।
ਤੁਹਾਨੂੰ ਕਦੇ ਕਿਸੇ ਨੇ ਪੁੱਛਿਆ ਵੀ ਮੈਂ ਭਾਈ ਜਿਹੜਾ, ਕਿਉਂਕਿ ਜੇ ਅਸੀਂ ਇਕੱਲੇ ਏਜੰਟਾਂ ਨੂੰ ਦੋਸ਼ ਨਹੀਂ ਦੇ ਸਕਦੇ, ਜਿਹੜੇ ਲੋਕ ਅਨਲੀਗਲ ਤੌਰ ਤੇ ਉਹ ਕਹਿੰਦੇ ਨੇ ਵੀ ਕੇਰਾਂ ਮੈਂ ਤੈਨੂੰ ਵਾੜ ਦੂੰ ਜੀ, ਡੌਂਕੀ ਲਾ ਕੇ ਕਹਿੰਦੇ ਵੀ ਸਾਨੂੰ ਜਿਵੇਂ ਮਰਜ਼ੀ ਸਿੱਟ ਦੇ, ਕੇਰਾਂ ਅਮਰੀਕਾ ਸਿੱਟ ਦੇ, ਕੇਰਾਂ ਸਾਨੂੰ ਉੱਥੇ ਅੰਦਰ ਐਂਟਰ ਕਰਾ ਦੇ। ਉਹ ਇਹ ਗੱਲਾਂ ਅਸੀਂ ਏਜੰਟਾਂ ਨਾਲ ਗੱਲ ਕਰਦੇ ਹਾਂ, ਉਹਨਾਂ ਕੋਲੇ ਵੀ ਆਉਂਦੀਆਂ ਨੇਗੀਆਂ।
ਸਹੀ ਸਵਾਲ ਹੈ।
ਉਹ ਜਦੋਂ ਮਤਲਬ ਜਾ ਕੇ ਉਹਨੂੰ ਪੈਸੇ ਦਿੰਦੇ ਆ, ਉਦੋਂ ਤੱਕ ਵੀ ਨਹੀਂ ਦੱਸਦਾ ਜਿੰਨਾ ਚਿਰ ਉਹ ਏਅਰਪੋਰਟ ਤੋਂ ਚੜ੍ਹ ਨਹੀਂ ਜਾਂਦਾ, ਆਂਢੀ ਗੁਆਂਢੀ ਨੂੰ ਨਹੀਂ ਭਿਣਕ ਲੱਗਣ ਦਿੰਦਾ।
ਮੈਂ ਦਿੰਦਾ ਜਵਾਬ ਜੀ।
ਜਦੋਂ ਠੱਗਿਆ ਜਾਂਦਾ ਹੈ, ਫਿਰ ਮਤਲਬ ਰੌਲਾ ਪੈਂਦਾ ਗਾ। ਇਹਦੇ 'ਚ ਉਹ ਲੋਕ ਵੀ ਤੇ ਹੈ ਨਾ ਜਿਹੜੇ ਅਨਲੀਗਲ ਤੌਰ ਤੇ ਕੰਮ ਕਰਵਾਉਂਦੇ ਨੇ।
ਬਿਲਕੁਲ ਜੀ। ਤੁਸੀਂ ਇੱਕ ਦੇਖੋ ਵੀ ਜਿੰਨੇ ਵੀ ਤੁਸੀਂ ਪਹਿਲੀ ਗੱਲ ਤੁਸੀਂ ਕਿਹਾ ਵੀ ਜਿਹੜੇ ਨੌਜਵਾਨ ਬਾਹਰ ਭੇਜਤੇ ਉਹ ਏਜੰਟਾਂ ਨੇ ਸਹੀ ਭੇਜੇ ਨੇ। ਇਹਦੇ ਵਿੱਚ ਪਹਿਲੀ ਗੱਲ ਇਹ ਦੇਖੋ, ਕੈਨੇਡਾ ਦੇ ਵਿੱਚ ਧਰਨਾ ਚੱਲਿਆ ਜੀ, ਅਨੇਕਾਂ ਹੀ ਜਿਹੜੇ ਸਾਰੇ ਨੌਜਵਾਨ ਸਟੱਡੀ ਬੇਸ 'ਤੇ ਗਏ ਉਹਨੇ ਸਾਰਿਆਂ ਦੇ ਇਹਨਾਂ ਨੇ ਫਾਈਲਾਂ ਗਲਤ ਲਾ ਲਾ ਕੇ ਏਜੰਟਾਂ ਨੇ ਭੇਜੇ। ਕੰਮ ਤੁਸੀਂ ਇਹ ਦੱਸੋ ਵੀ ਜਿਹੜਾ ਸਭ ਤੋਂ ਵੱਡੀ ਇਹਨਾਂ ਨੇ ਠੱਗੀ ਇਹਨਾਂ ਏਜੰਟਾਂ ਨੇ ਫੀਸ ਦੇ ਵਿੱਚ ਮਾਰੀ ਆ ਨੌਜਵਾਨਾਂ ਨੇ, ਸਭ ਤੋਂ ਵੱਡੀ ਠੱਗੀ, ਪੈਸਾ ਸਭ ਤੋਂ ਵੱਡਾ ਨੌਜਵਾਨਾਂ ਨੇ ਫੀਸ ਦੇ ਵਿੱਚ ਕਮਾਇਆ। 20-20, 30-30 ਲੱਖ ਰੁਪਏ ਲੈ ਕੇ ਕਹਿੰਦੇ ਫੀਸ ਭਰਦੇ ਆ, ਕਿਸੇ ਨੌਜਵਾਨਾਂ ਨੂੰ ਕਹਿ ਕੇ ਸਰਕਾਰੀ ਕਾਲਜ ਦਿੰਦੇ, ਉੱਥੇ ਪ੍ਰਾਈਵੇਟ ਕਾਲਜ ਨੇਗੇ। ਇਹ ਸਭ ਤੋਂ ਵੱਡੀ ਨੌਜਵਾਨਾਂ ਨਾਲ ਫੀਸ ਦੇ ਨਾਂ 'ਤੇ ਠੱਗੀ ਵੱਜੀ ਆ। ਤੇ ਜਿਹੜਾ ਕੰਮ ਲੱਖ 2 ਲੱਖ ਦੇ ਵਿੱਚ ਕਰਨ ਵਾਲਾ 20-20 ਲੱਖ ਦੇ ਵਿੱਚ ਕੰਮ ਹੋਇਆ। ਇਹ ਪੰਜਾਬ ਦਾ ਸਭ ਤੋਂ ਵੱਡਾ ਉਜਾੜੇ ਦਾ ਕੰਮ ਹੋਇਆ। ਹੁਣ ਜਿਹੜੀ ਤੁਸੀਂ ਗੱਲ ਕਹਿਣੇ ਹੋ ਵੀ ਏਜੰਟਾਂ ਕੋਲ ਇਹ ਜਿਹੜੇ ਲੋਕ ਜਾਂਦੇ ਨੇਗੇ ਵੀ ਤੈਨੂੰ ਪਹਿਲਾਂ ਕਿਉਂ ਨਹੀਂ ਪੁੱਛਦੇ, ਜਾਂ ਜਿਹੜੇ ਕਿ ਅਸੀਂ ਏਜੰਟ ਕਿਹੜਾ ਬੁਲਾਉਂਦੇ ਨੇਗੇ, ਆਪ ਹੀ ਲੋਕ ਦਫ਼ਤਰਾਂ ਦੇ ਵਿੱਚ ਜਾਂਦੇ ਨੇਗੇ। ਦੇਖੋ, ਸਭ ਤੋਂ ਵੱਡੀ ਗੱਲ ਇਹ ਆ, ਮੇਰੇ ਕੋਲੇ ਲੋਕ ਆਏ ਨੇ, ਜੇ ਕੋਈ ਮੇਰੇ ਕੋਲੇ ਬੰਦਾ ਘਰੇ ਭਰੋਸਾ ਕਰਕੇ ਆਉਂਦਾ, ਮੈਂ ਉਹਨਾਂ ਠੱਗੀਆਂ ਮਾਰਾਂ, ਤਾਂ ਮੇਰੀ ਕਿੱਡੀ ਕੁ ਸਿਆਣਪ ਵਾਲੀ ਗੱਲ ਆ ਜਾਂ ਮੇਰੇ ਲਈ ਕਿੱਡੀ ਕੁ ਬਹਾਦਰੀ ਵਾਲੀ ਗੱਲ ਆ। ਇਹ ਤਾਂ ਇੱਕ ਮੈਂ ਲੋਕਾਂ ਦੇ ਸ਼ੋਸ਼ਣ ਕਰ ਰਿਹਾ ਨਾ, ਇਹਨਾਂ ਨੇ ਲੋਕਾਂ ਨਾਲ ਸ਼ੋਸ਼ਣ ਕੀਤਾ। ਬੁਲਾਉਣ ਤੋਂ ਪਹਿਲਾਂ ਜੋ ਦਫ਼ਤਰ ਦੇ ਵਿੱਚ ਗਿਆ, ਉਹਦਾ ਚਾਹ ਬਰਫੀ ਇਹਨਾਂ ਨੇ ਪਿਆਈਆਂ, ਬਾਅਦ ਜਦੋਂ ਠੱਗ ਲਿਆ, ਠੱਗਣ ਤੋਂ ਬਾਅਦ ਫਿਰ ਉਹਨਾਂ ਨੂੰ ਬਾਊਂਸਰਾਂ ਨਾਲ ਕੁੱਟ ਕੇ ਪੱਗਾਂ ਲਾਹ ਕੇ ਇਹਨਾਂ ਨੇ ਬਾਹਰ ਭੇਜਿਆ ਲੋਕਾਂ ਦੀ ਇਹਨਾਂ ਨੇ। ਇਹ ਕੰਮ ਜਿਹੜਾ ਪੰਜਾਬ ਦੇ ਵਿੱਚ ਸ਼ੋਸ਼ਣ ਵੱਡਾ ਹੋਇਆ। ਹੁਣ ਦੇਖੋ ਤੁਸੀਂ, ਤੁਹਾਡੇ ਤੇ ਕੋਈ ਬੰਦਾ ਇਤਬਾਰ ਕਰਦਾ, ਹੁਣ ਪੱਤਰਕਾਰ ਸਾਥੀ ਤੁਹਾਡੇ ਤੇ ਸਾਰੇ ਇਤਬਾਰ ਕਰਦੇ ਨੇ, ਜੇ ਆਪਾਂ ਸ਼ੋਸ਼ਣ ਕਰਾਂਗੇ, ਇਹਦਾ ਸ਼ੋਸ਼ਣ ਦੀ ਕਿਹੜੀ ਧਾਰਾ ਲਾ ਕੇ ਅੰਦਰ ਹੋਣੇ ਚਾਹੀਦੇ ਨੇ, ਮੈਨੂੰ ਦੱਸੋ। ਇਹਨਾਂ ਨੇ ਲੋਕਾਂ ਨਾਲ ਸ਼ੋਸ਼ਣ ਕੀਤਾ, ਲੋਕਾਂ ਨੂੰ ਬੁਲਾ ਕੇ। ਚਲੋ ਮੈਂ ਕਹਿਣਾ ਵੀ ਲੋਕ ਮੇਰੇ ਕੋਲੇ ਪਹਿਲਾਂ ਨਹੀਂ ਆਉਂਦੇ, ਹੁਣ ਇਹ ਲੋਕ ਮੇਰੇ ਕੋਲੇ ਇਹ ਗੱਲ ਪੁੱਛਦੇ ਨੇਗੇ। ਤੁਸੀਂ ਮੇਰੀ ਗੱਲ ਸੁਣੋ, ਜਿਹੜੀ ਤੁਸੀਂ ਗੱਲ ਕਹੀ ਹੈ, ਅਨੇਕਾਂ ਲੋਕ ਮੇਰੇ ਕੋਲੇ ਆ ਕੇ ਪੁੱਛਦੇ ਨੇ ਅਸੀਂ ਕਿਹੜੇ ਏਜੰਟ ਤੋਂ ਵੀਜ਼ਾ ਲਵਾਈਏ, ਜਿਹੜਾ ਤੁਹਾਡੇ ਵਾਲਾ ਸਵਾਲ ਹੈ। ਮੈਂ ਇੱਕ ਵੀ ਕਿਸੇ ਏਜੰਟ ਦਾ ਅੱਜ ਤੱਕ ਕਿਸੇ ਨੂੰ ਨਾਂ ਰਿਕਮੈਂਡ ਨਹੀਂ ਕੀਤਾ ਵੀ ਆਹ ਏਜੰਟ ਤੋਂ ਪੈਸਾ ਵੀਜ਼ਾ ਲਵਾ ਲਓ, ਕਿਉਂਕਿ ਮੈਨੂੰ ਪਤਾ ਕਿ ਜੇ ਮੈਂ ਇੱਕ ਦਾ ਕਹਿ ਦੂੰ, ਲੋਕ ਕਹਿਣਗੇ ਭਾਨੇ ਨੇ ਕੰਮ ਖੋਲ੍ਹ ਲਿਆ ਹੈ। ਮੈਂ 3 ਸਾਲ ਤੋਂ ਲਗਾਤਾਰ, ਬਹੁਤ ਸਾਰੇ ਲੋਕਾਂ ਨੇ ਮੁੱਦਾ ਚੱਕਿਆ, ਪਰ ਉੱਥੇ ਹੀ ਮੁੱਦਾ ਰੁਕ ਗਿਆ। ਮੈਂ 3 ਸਾਲ ਤੋਂ ਇਹ ਮੁੱਦਾ ਰੋਕਿਆ ਨਹੀਂ, ਮੈਂ ਲਗਾਤਾਰ ਇਸ ਮੁੱਦੇ ਦਾ ਹਿੱਕ ਠੋਕ ਕੇ ਬੋਲਦਾ ਆ ਰਿਹਾ, ਕਿਉਂਕਿ ਮੈਂ ਇਸ ਚੀਜ਼ ਨਾਲ ਕਿਸੇ ਨਾਲ ਕੰਪਰੋਮਾਈਜ਼ ਨਹੀਂ ਕੀਤਾ।
ਮੈਂ ਕਿਸੇ ਚੀਜ਼ ਨਾਲ ਇਹਨਾਂ ਕੰਪਰੋਮਾਈਜ਼ ਨਹੀਂ ਕੀਤਾ। ਮੈਨੂੰ ਇਹ ਸੀਗਾ ਵੀ ਇਹ ਲੜਾਈ ਆ, ਲਕੀਰ ਖਿੱਚ ਕੇ ਲੜਾਈ ਲੜੀ ਆ। ਇਸ ਲੜਾਈ ਕਰਕੇ ਮੇਰੇ ਕਹਿੰਦੇ ਕਹਾਉਂਦੇ ਰਿਸ਼ਤੇਦਾਰ ਮੇਰੇ ਨਾਲ ਗੁੱਸੇ ਹੋ ਗਏ, ਮੇਰੇ ਬਹੁਤ ਸਾਰੇ ਮੇਰੇ ਦੋਸਤ ਮੇਰੇ ਨਾਲ ਟੁੱਟ ਗਏ, ਕਿਉਂਕਿ ਮੈਨੂੰ ਇਹਦੀ ਟੁੱਟਦਾ ਟੁੱਟ ਜਾਣ ਦਿਓ। ਉਹ ਕਹਿੰਦਾ ਤੂੰ ਇਹਨੂੰ ਏਜੰਟ ਨੂੰ ਕਿਉਂ ਕਹਿਣਾ, ਇਹਦਾ ਕੀ ਕਸੂਰ ਆ, ਇਹ ਤਾਂ ਦੇਖੋ ਜੀ ਇੰਨੇ ਪੈਸੇ ਲੱਗ ਗਏ, ਹੁਣ ਮੋੜ ਦੂਗਾ, ਹੁਣ ਮੋੜ ਦੂਗਾ। ਮੈਂ ਕਹਿਣਾ ਯਾਰ ਤੁਸੀਂ ਗਲਤ ਕੀਤਾ, ਮੋੜੋ। ਪਰ ਇਸ ਦੇ ਵਿੱਚ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜੇਕਰ ਤੁਸੀਂ ਸਹੀ ਤਰੀਕੇ ਨਾਲ ਲੋਕਾਂ ਨੂੰ, ਨੌਜਵਾਨਾਂ ਨੂੰ ਭੇਜਿਆ ਹੁੰਦਾ ਤਾਂ ਨੌਜਵਾਨ ਪੈਸੇ ਕਮਾ ਕੇ ਪਹਿਲਾਂ ਵੀ ਲੋਕ ਜਾਂਦੇ ਸੀਗੇ। ਜਿਵੇਂ ਆਪਾਂ ਗੱਲ ਕਰੀਏ, ਕੋਈ ਕਿੱਥੋਂ ਮਲੇਸ਼ੀਆ ਵਾਲਾ, ਕੋਈ ਕਿਤੋਂ ਕੋਈ ਪੈਸੇ ਕਮਾ ਕੇ ਲੋਕ ਵਾਪਸ ਆ ਜਾਂਦੇ ਸੀ ਨਾ। ਹੁਣ ਅਗਲਾ 20-30 ਲੱਖ ਰੁਪਇਆ ਲਾ ਕੇ ਗਿਆ, ਅਗਲਾ ਕਹਿੰਦਾ ਕਰਜ਼ਈ ਹੋ ਕੇ ਗਿਆ, ਜਿੰਨਾ ਟਾਈਮ ਅਸੀਂ ਪੈਸੇ ਨਹੀਂ ਮੁੜਦੇ ਉੱਥੇ ਦਾ ਹੀ ਫਿਰ ਹੋ ਕੇ ਬੰਦਾ ਰਹਿ ਜਾਂਦਾ। ਨਹੀਂ ਬੰਦੇ ਪੈਸੇ ਕਮਾ ਕੇ ਲੋਕ ਵਾਪਸ ਆਉਣ ਨੂੰ ਤਿਆਰ ਸੀ। ਹੁਣ ਪਤਾ ਜਿਹੜਾ 20 ਲੱਖ ਰੁਪਇਆ, 30 ਲੱਖ ਰੁਪਇਆ ਲਾ ਗਿਆ, ਫਿਰ ਉਹ ਉੱਥੇ ਦਾ ਹੀ ਹੋ ਕੇ ਰਹਿ ਗਿਆ। ਇਹ ਸਭ ਤੋਂ ਵੱਡੀ ਕਾਰਨ ਹੈ। ਮੈਂ ਕਹਿੰਦਾ ਵੀ ਇੰਨਾ ਪੈਸਾ ਨਾ ਲਓ, ਲਿਮਟਿਡ ਕੋਈ ਤਰੀਕਾ ਹੋਣਾ ਚਾਹੀਦਾ ਵੀਜ਼ਾ ਲਵਾਉਣ ਦਾ, ਏਜੰਟ ਦਾ ਤਰੀਕਾ ਸਹੀ ਹੋਣਾ ਚਾਹੀਦਾ। ਉਹ ਤਾਂ ਫਿਰ ਉਹ ਲੋਕ ਫਿਰ ਲੋਕ ਜਿਹੜਾ ਠੱਗੀ ਦੇ ਸ਼ਿਕਾਰ ਤੋਂ ਬਚ ਸਕਣ।
ਮਾਫੀਆ ਦਾ ਨਾਮ ਤੁਸੀਂ ਦੇ ਰਹੇ ਹੋ, ਜਿਹੜੇ ਇਮੀਗ੍ਰੇਸ਼ਨ ਦੇ ਨਾਂ ਤੇ ਠੱਗੀਆਂ ਮਾਰਦੇ ਨੇ, ਤੁਸੀਂ ਕਹਿੰਦੇ ਹੋ ਕਿ ਮਾਫੀਆ।
ਹਾਂਜੀ।
ਮਾਫੀਆ ਦੇ ਨਾਲ ਅਜੋਕੇ ਦੌਰ ਦੀ ਜਿਹੜੀ ਅੱਜ ਦੀ ਪੁਲਿਸ, ਅੱਜ ਦੀ ਪੋਲੀਟਿਕਸ ਨੂੰ ਕਿੱਥੇ ਵੇਖਦੇ ਹੋ?
ਜਿਹੜੀ ਤੁਸੀਂ ਮਾਫੀਆ, ਹੁਣ ਮੈਂ ਤੁਹਾਨੂੰ ਉਦਾਹਰਨਾਂ ਕਈ ਦਿੱਤੀਆਂ ਕਿ ਜੇ ਇੱਕ ਬੰਦੇ ਦੇ ਪਹਿਲਾਂ 50 ਪਰਚੇ ਹੋਏ ਹੋਣ, ਪ੍ਰਸ਼ਾਸਨ ਉਹਨੂੰ, ਸਰਕਾਰ ਉਹਨੂੰ ਅੰਦਰ ਨਾ ਕਰੇ, ਤਾਂ ਫਿਰ ਸਮਝੌਤਾ ਨਹੀਂ ਤਾਂ ਹੋਰ ਕੀ ਆ? ਉਹ ਬੈਠਾ ਲੋਕਾਂ ਨਾਲ ਠੱਗੀਆਂ ਮਾਰੀ ਜਾਂਦਾ। ਹਰ ਇੱਕ ਏਜੰਟ ਦੇ ਉੱਪਰ ਪੰਜ ਪੰਜ ਕਈਆਂ ਉੱਪਰ ਪਰਚੇ ਨੇਗੇ। ਹੁਣ ਜਿਹੜੇ ਨੂੰ ਫੜ ਕੇ ਅੰਦਰ ਨਹੀਂ ਦੇ ਰਹੀ ਜਾਂ ਉਹ ਤੋਂ ਪੈਸੇ ਨਹੀਂ ਰਿਕਵਰ ਕਰਾ ਰਹੀ, ਤਾਂ ਫਿਰ ਸਮਝੌਤਾ ਨਹੀਂ ਤਾਂ ਹੋਰ ਕੀ ਹੈ? ਇਹ ਸਮਝੌਤਾ ਨਹੀਂ ਤਾਂ ਹੋਰ ਕੀ ਹੈ? ਮੈਨੂੰ ਇਹ ਦੱਸੋ। ਲੋਕਾਂ ਦੇ ਪੈਸੇ ਵਾਪਸ ਨਹੀਂ ਹੋ ਰਹੇ, ਉਲਟਾ ਲੋਕਾਂ ਦੇ ਕਈਆਂ ਦੇ ਪੈਸੇ ਪਰਚੇ ਕਰੇ ਪਏ ਨੇਗੇ। ਇਹ ਜਿਹੜੇ ਸਾਰੇ ਲੀਡਰਾਂ ਨੇ ਬੰਦੇ ਪੈਦਾ ਕੀਤੇ ਹੋਏ ਨੇਗੇ, ਇਹ ਪੰਜਾਬ ਦੀ ਬਹੁਤ ਵੱਡੀ, ਪੱਤਰਕਾਰ ਸਾਥੀਓ, ਬਹੁਤ ਵੱਡੀ ਪੰਜਾਬ ਦੀ ਬਰਬਾਦੀ ਦਾ ਕਾਰਨ ਹੈ। ਤੁਸੀਂ ਅੱਜ ਇਸ ਆਵਾਜ਼ ਨੂੰ ਬੁਲੰਦ ਕਰ ਰਹੇ ਹੋ, ਤੁਹਾਡਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਾਂ ਲਿਖਿਆ ਜਾਣਾ। ਅੱਜ ਤੁਸੀਂ ਜਿਹੜੇ ਕਾਲਜਾਂ ਯੂਨੀਵਰਸਿਟੀਆਂ 'ਚ ਪੜ੍ਹ ਕੇ ਸਾਡੇ ਪੱਤਰਕਾਰ ਬਣੇ ਹੋ, ਅੱਜ ਉਹ ਸਾਰੇ ਕਾਲਜਾਂ ਨੂੰ ਜਿੰਦੇ ਲੱਗ ਗਏ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਨਾ ਕੋਈ ਮਾਸਟਰ ਪੈਦਾ ਹੋਵੇ, ਨਾ ਕੋਈ ਪੁਲਿਸ ਅਧਿਕਾਰੀ ਪੈਦਾ ਹੋਵੇ, IAS ਜਾਂ PCS ਜਾਂ UPS ਵਾਲੇ ਤਾਂ ਬਾਹਲੀ ਦੂਰ ਦੀ ਗੱਲ ਹੈ, ਕਿਉਂਕਿ ਹਰੇਕ ਬੰਦਾ ਇਹਨਾਂ ਨੇ ਐਡਾ ਵੱਡਾ ਇਹਨਾਂ ਨੇ ਲੋਕਾਂ ਨੂੰ ਸੁਪਨੇ ਦਿਖਾਏ ਨੇ ਕਿ ਹਰੇਕ ਬੰਦਾ ਕਹਿੰਦਾ ਵੀ ਜਾ ਕੇ ਸਾਰੇ ਸੁਪਨੇ ਬਾਹਰ ਹੀ ਪੂਰੇ ਹੋਣਗੇ। ਕੀ ਇੱਥੇ ਪਹਿਲਾਂ ਸੁਪਨੇ ਪੂਰੇ ਹੋਏ ਨਹੀਂ? ਕੀ ਤੁਸੀਂ ਪਹਿਲਾਂ ਆਪਾਂ ਇੱਥੇ ਮੁਲਾਜ਼ਮ ਬੈਠੇ ਨਹੀਂ ਹੈਗੇ? ਇਹ ਪੰਜਾਬ ਦੀ ਵੱਡੀ ਬਰਬਾਦੀ ਦਾ ਕਾਰਨ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਅਸਾਮੀਆਂ ਨੇ, ਇਹਨਾਂ ਅਸਾਮੀਆਂ ਦੇ ਉੱਪਰ ਵੀ ਜਿਹੜੇ ਸਾਰੇ ਫਿਰ ਹੋਰ ਆ ਕੇ ਪ੍ਰਵਾਸੀ ਕਾਬਜ਼ ਹੋਣਗੇ। ਇਹ ਪੰਜਾਬ ਦੇ ਵਿੱਚ ਹੀ ਐਡਾ ਵੱਡਾ ਕਿਉਂ ਹੋਇਆ? ਹੋਰਾਂ ਸਟੇਟਾਂ ਦੇ ਵਿੱਚ ਕਿਉਂ ਨਹੀਂ ਪੈਦਾ ਹੋਇਆ? ਕਿਉਂਕਿ ਪੰਜਾਬ ਦੇ ਖੁਦ ਲੀਡਰਾਂ ਨੇ ਪੈਦਾ ਕੀਤਾ ਮਾਫੀਆ। ਗੁਜਰਾਤ ਤੋਂ ਚੱਲਿਆ ਹੋਇਆ ਮਾਫੀਆ ਅੱਜ ਇਹ ਪੰਜਾਬ ਦੇ ਵਿੱਚ ਸਾਰੇ ਦੇ ਵਿੱਚ ਫੈਲਿਆ। ਇਹ ਵੱਡਾ ਜਿਹੜਾ ਕਾਰਨ ਹੈ, ਕਿਉਂਕਿ ਜੇ ਇਹਨਾਂ ਲੀਡਰਾਂ ਨੇ ਇਹਨਾਂ ਨੂੰ ਸ਼ਹਿ ਨਾ ਦਿੱਤੀ ਹੁੰਦੀ, ਨਾ ਥਾਣਿਆਂ ਦੇ ਵਿੱਚ ਫੋਨ ਕੀਤੇ ਹੁੰਦੇ ਨਾ ਮਗਰ, ਤਾਂ ਇਹ ਕੰਮ ਹੋਣਾ ਹੀ ਨਹੀਂ ਸੀਗਾ। ਕਿਉਂਕਿ ਸਭ ਤੋਂ ਵੱਡਾ ਕਮਾਈ ਦਾ ਸਾਧਨ ਇਸ ਸਮੇਂ ਇਹ ਮਾਫੀਆ ਜਾਂ ਨਸ਼ਾ ਮਾਫੀਆ। ਇਹ ਤੋਂ ਜਿੰਨੇ ਮਰਜ਼ੀ ਪੈਸੇ ਕਮਾ ਲਓ, ਕਿਉਂਕਿ ਪੰਜਾਬ ਦੀ ਨੌਜਵਾਨੀ ਜਾਂ ਤਾਂ ਨਸ਼ੇ ਦੇ ਵਿੱਚ ਬਰਬਾਦ ਹੋਈ ਜਾਂਦੀ ਹੈ ਜਾਂ ਫਿਰ ਬਾਹਰ ਜਾਣਾ ਚਾਹੁੰਦੀ ਹੈ। ਅੱਜ ਸਾਰੇ ਪੰਜਾਬ ਦੇ ਗਰਾਊਂਡ ਖਾਲੀ ਹੋ ਗਏ, ਜਿੰਮਾਂ ਖਾਲੀ ਹੋ ਗਈਆਂ, ਸਾਰਾ ਕੁਝ ਪੰਜਾਬ ਦਾ ਤਾਂ ਖਾਲੀ ਹੋ ਗਿਆ।
ਪੰਜਾਬ ਦੇ ਮੁੱਖ ਮੰਤਰੀ ਦਾ ਕਹਿਣਾ ਕਿ ਡਿਪੋਰਟ ਹੋ ਜਿਹੜੇ ਆ ਕੇ ਨੌਜਵਾਨ ਆਏ ਨੇ, ਉਹਨਾਂ ਨੂੰ ਰੁਜ਼ਗਾਰ ਸ਼ੁਰੂ ਕਰਨ ਦੇ ਲਈ ਮਾਲੀ ਸਹਾਇਤਾ ਦਿੱਤੀ ਜਾਊ। ਇਹਦਾ ਇੱਕ ਦੂਜਾ ਪੱਖ ਇਹ ਵੀ ਆ ਕਿ ਬਜਾਏ ਇਸ ਦੇ ਕਿ ਵਿਦਇਨ ਟਾਈਮ ਏਜੰਟਾਂ ਦੇ ਖਿਲਾਫ ਕਾਰਵਾਈ ਕਰਕੇ ਇਹਨੂੰ ਮਾਫੀਆ ਨੂੰ ਖਤਮ ਕੀਤਾ ਜਾਵੇ, ਇਹ ਇੱਕ ਧਿਆਨ ਭਟਕਾਉਣ ਵਾਲੀ ਗੱਲ ਨਹੀਂ ਹੈ?
ਜਿਹੜਾ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਹਿੰਦਾ ਕਿ ਮੈਂ ਲੋਕਾਂ ਨੂੰ, ਨੌਜਵਾਨਾਂ ਨੂੰ ਰੁਜ਼ਗਾਰ ਦੂੰ, ਰੁਜ਼ਗਾਰ ਛੱਡ, ਤੂੰ ਏਜੰਟਾਂ ਤੋਂ ਪੈਸੇ ਹੀ ਵਾਪਸ ਕਰਵਾ ਦੇ। ਜਿਹੜੇ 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 ਹਾਂ, ਆਪ ਹੀ ਕੰਮ ਖੋਲ ਲੈਣਗੇ।
ਇੰਨੀ ਜਨਤਾ ਕੀ ਇਹਨਾਂ ਦੇ ਪੈਸੇ ਵਾਪਸ ਹੋ ਜਾਣ ਬਹੁਤ।
ਕਿਉਂ ਬਾਈ, ਦੱਸੋ, ਬੋਲੋ।
ਉਹੀ ਗੱਲ ਹੈ, ਇੰਨੀ ਦੁਨੀਆ ਬੈਠੀ
ਬਿਲਕੁਲ।
ਇੱਕ ਨਾ ਇੱਕ ਮੈਂ ਥੋੜਾ ਜਿਹਾ
ਹੈ, ਆਪ ਹੀ ਖੁੱਲ ਜਾਣਾ ਸੀ,
ਏਜੰਟਾਂ ਦੇ ਪੈਸੇ।
ਇੱਕ ਕੈਨੇਡਾ 200 ਕਾਲਜ ਯੂਨੀਵਰਸਿਟੀ ਕੈਨੇਡਾ ਦੀ ਇਮੀਗ੍ਰੇਸ਼ਨ ਲੱਭ ਰਹੀ ਹੈ ਵੀ ਇਹ ਹੈ ਕਿੱਥੇ ਨੇ।
ਸਾਨੂੰ ਪੈਸੇ ਵਾਪਸ ਕਰ ਦਿਓ।
ਹਾਂ
ਕੈਨੇਡਾ 'ਚ ਜਿਹੜਾ ਧਰਨਾ ਕੀਤਾ ਲੱਗਿਆ ਨਾ, ਆਪਣੇ ਵੀਰ ਜੀ ਨੇ ਤਾਂ ਉਹਨਾਂ ਦੀ ਗੱਲ ਕਰ ਰਹੇ ਨੇ ਵੀ ਉੱਥੇ ਧਰਨਾ ਕਿੱਦਾਂ ਲੱਗਿਆ। ਸਾਨੂੰ ਇੱਥੇ ਆਫਰ ਲੈਟਰਾਂ ਡੁਪਲੀਕੇਟ ਆ ਕੇ ਵੀਜ਼ਾ ਲਵਾਤਾ, ਉਹ ਜਾ ਕੇ ਜਦ ਚਲੇ ਜਾਂਦੇ ਨੇ ਉੱਥੇ ਕੈਨੇਡਾ। ਠੀਕ ਹੈ ਜੀ, ਮੈਂ ਉਹ ਜਗ੍ਹਾ 'ਤੇ ਜਾ ਕੇ ਆਇਆ, ਵਿਜ਼ਿਟ ਕਰਕੇ ਮੈਂ ਤਿੰਨ ਵਾਰ ਕੈਨੇਡਾ ਜਾ ਕੇ ਆਇਆ। ਮੇਰੇ ਮਾਂ ਬਾਪ ਸਾਰੇ ਬਾਹਰ ਕੈਨੇਡਾ ਰਹਿੰਦੇ ਆ। ਅੱਛਾ, ਮੈਂ ਇੱਕ ਗੱਲ ਉਹ ਮੈਂ ਕਿਹਾ ਵੀ ਤੁਸੀਂ, ਉਹ ਕਹਿੰਦੇ ਜੀ ਇੱਕ ਜਿਵੇਂ ਆਹ ਗਰਾਜ ਆ, ਇਹਦੇ ਬਾਹਰ ਇੱਕ ਬੋਰਡ ਲਾਤਾ ਹੈ ਜੀ, ਇਹ ਆਹ ਕੈਂਪਸ ਆ, ਆਹ ਇਹਦਾ ਯੂਨੀਵਰਸਿਟੀ ਹੈ, ਕੈਂਪਸ ਆਪਦੇ ਕੋਲੋਂ ਹੀ।
ਹਾਂ, ਉਹ ਆਪ ਦੇ ਕੋਲੋਂ ਮੈਂ ਦੱਸਦਾ, ਆਪ ਦੇ ਕੋਲੋਂ ਕਾਲਜ ਉਹਨਾਂ ਨੇ ਤਿਆਰ ਕਰੇ ਹੋਏ ਨੇਗੇ।
ਠੀਕ ਹੈ ਜੀ। ਹਾਂ ਜੀ, ਖੰਨੇ ਲੁਧਿਆਣੇ ਦਾ ਗੁਰਪ੍ਰੀਤ, ਬਹੁਤ ਵੱਡੇ ਵੱਡੇ ਨਾਮ ਨੇ ਲੁਧਿਆਣੇ ਦੇ ਯੂਨੀਵਰਸਿਟੀ, ਉਹ ਆਪਣੇ ਦਫ਼ਤਰ ਵੀ ਨੇ ਕਾਹਨੂੰ ਆਪਾਂ, ਠੀਕ ਹੈ ਜੀ, ਬਹੁਤ ਹੀ ਕੁਛ ਨੇ।
ਛੋਟੇ ਛੋਟੇ ਇੰਸਟੀਚਿਊਟ ਬਣਾ ਰੱਖੇ। ਹਾਂ ਹਾਂਜੀ, ਹੁਣ ਜਿਹੜੀ
ਇਹਦੇ 'ਚ ਜਿਹੜੀ ਅਸੀਂ, ਮੈਂ ਤੁਹਾਨੂੰ ਪਹਿਲਾਂ ਵੀ ਸਵਾਲ ਇਹ ਕੀਤਾ ਸੀਗਾ, ਇੱਕ ਲੜਾਈ ਤਾਂ ਆਪਾਂ ਲੜ ਰਹੇ ਹਾਂ ਵੀ ਜਿਹੜੇ ਏਜੰਟਾਂ
ਇੱਕ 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 ਹਾਂਜੀ,
ਹਾਂਜੀ ਹਾਂਜੀ।
ਦੇ ਠੱਗੇ ਗਏ ਲੋਕ ਬਚਣ ਕਿਵੇਂ, ਇਹਦੇ ਲਈ ਤੇ ਇੱਕ ਅਵੇਅਰਨੈਸ ਇਸ ਤਰ੍ਹਾਂ ਦੀ ਮੁਹਿੰਮ ਖੜੀ ਕਰਨ ਦੀ ਲੋੜ ਆ ਨਾ।
ਬਚਨ
ਲੋਕਾਂ ਨੂੰ ਕਿਵੇਂ ਸਮਝਾਈਏ ਅਸੀਂ? ਰੌਲਾ ਤਾਂ ਇਹ ਹੈ ਨਾ, ਜਦੋਂ ਆਪਣੇ ਆਪ ਜਾ ਕੇ ਆਪਦਾ ਗਲ ਫਸਾਉਂਦੇ ਨੇ, ਉਹਦੇ ਵਿੱਚ ਦੇ ਰਹੇ ਨੇ ਕਸਾਈ ਦੀ ਜਾ ਕੇ ਬਾਹਰ 'ਚ, ਉਹਨਾਂ ਨੂੰ ਕਿਵੇਂ ਰੋਕਿਆ ਜਾਵੇ?
ਮੈਂ ਉਸ ਦਾ ਜਵਾਬ ਦੇਣਾ।
ਵੱਡੀ ਤਾਂ ਗੱਲ ਹੁਣ ਆਹ ਵੀ ਹੈ ਨਾ, ਇਕੱਲਾ ਅਸੀਂ ਸਰਕਾਰਾਂ ਨਾਲ ਲੜ ਕੇ, ਠੀਕ ਹੈ, ਅਸੀਂ ਉਹਨਾਂ ਦੇ ਪੈਸਿਆਂ ਲਈ ਲੜ ਰਹੇ ਹਾਂ, ਪਰ ਉਹਨਾਂ ਨੂੰ ਜਿਹੜੇ ਨਵੇਂ ਆ ਰਹੇ ਨੇ ਉਹਨਾਂ ਨੂੰ ਕਿਵੇਂ ਰੋਕਦੇ ਆ?
ਹਾਂ ਹਾਂ
ਜਾਂ ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਉਹ ਯੂਥ ਨੂੰ ਅਸੀਂ ਇੱਥੇ ਕਿਵੇਂ ਰੋਕ ਲਈਏ, ਉਹਦੇ ਲਈ ਅਸੀਂ ਮਤਲਬ ਪਾਰਟੀਆਂ ਵੋਟਾਂ ਲੈਣ ਲਈ ਜਾਂ ਕੋਈ ਹੋਰ ਕੰਮਾਂ ਲਈ ਤਾਂ ਬਹੁਤ ਸਾਰੀਆਂ ਮੁਹਿੰਮਾਂ ਚੱਲਦੀਆਂ ਨੇ, ਜਿਹੜੀ ਅਸਲ ਮੁਹਿੰਮ ਇਹ ਚਲਾਉਣ ਵਾਲੀ ਆ ਨਸ਼ੇ ਦੀ ਜਾਂ ਆਹ ਪ੍ਰਵਾਸ ਨੂੰ ਰੋਕਣ ਵਾਲੀ ਜਾਂ ਲੋਕਾਂ ਨੂੰ ਠੱਗੀ ਤੋਂ ਬਚਾਉਣ ਦੀ, ਉਹ ਕਿਵੇਂ ਸ਼ੁਰੂ ਹੋਵੇ, ਲੋਕਾਂ ਤੱਕ ਪਹੁੰਚਿਆ ਕਿਵੇਂ ਜਾਵੇ, ਮਸਲਾ ਇਹ ਵੀ ਬਹੁਤ ਵੱਡਾ ਨਾ।
ਬਿਲਕੁਲ, ਮੈਂ ਦੱਸਦਾ। ਹਾਂਜੀ ਹਾਂਜੀ ਹਾਂਜੀ, ਜਿਹੜਾ ਤੁਸੀਂ ਇਹ ਗੱਲ ਕਹੀ ਆ, ਇਸ 'ਤੇ ਮੈਂ ਇੱਕ ਮੇਰੀ ਲਾਸਟ ਗੱਲ ਰਹਿ ਗਈ ਸੀ ਜਿਹੜੀ ਰੁਜ਼ਗਾਰ ਵਾਲੀ ਗੱਲ ਆ। ਮੈਂ ਇਹੀ ਕਹਿੰਦਾ ਸੀ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਲੋਕਾਂ ਦਾ ਪੈਸਾ ਵਾਪਸ ਕਰਵਾਇਆ ਜਾਵੇ। ਹੁਣ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਇਹੀ ਤਾਂ ਮੇਰੀ ਮੁਹਿੰਮ ਹੈ, ਇਹੀ ਤਾਂ ਮੇਰੀ 3 ਸਾਲ ਤੋਂ ਮੈਂ ਹੋਰ ਕੀ ਬੋਲਦਾ ਆ ਰਿਹਾ। ਮੈਂ ਹਰ ਇੱਕ ਸਟੇਜ 'ਤੇ, ਹਰ ਇੱਕ ਥਾਂ 'ਤੇ ਜਾ ਕੇ ਨੌਜਵਾਨਾਂ ਨੂੰ ਇਹੀ ਗੱਲ ਕਹਿ ਰਿਹਾ, ਕਹਿੰਦਾ ਆ ਰਿਹਾ ਕਿ ਨੌਜਵਾਨੋ ਸਾਥੀਓ, ਇੱਥੇ ਪੰਜਾਬ ਦੇ ਵਿੱਚ ਰਹੋ। ਮੈਂ ਦੁਬਈ ਵਰਗਿਆਂ ਅਨੇਕਾਂ ਕੰਟਰੀਆਂ ਦਾ ਉਦਾਹਰਨਾਂ ਦੇ ਕੇ ਦੱਸ ਦਿੰਦਾ, ਤੁਸੀਂ ਇੱਥੇ ਰਹੋ। ਨੌਜਵਾਨ ਬਾਈ ਜੀ, ਤੁਸੀਂ ਕਾਲਜਾਂ ਦੇ ਵਿੱਚ ਜਾ ਕੇ ਚੈੱਕ ਕਰ ਲਿਓ, ਐਡਮਿਸ਼ਨਾਂ ਪਿਛਲੇ ਸਾਲਾਂ ਨਾਲੋਂ ਵਧੀਆ ਨੇ ਜਾਂ ਨਹੀਂ ਵਧੀਆ?
ਵਧੀਆ ਬਿਲਕੁਲ।
ਅੱਜ ਉਹ ਹੀ ਤਾਂ ਨੌਜਵਾਨਾਂ ਦਾ ਪ੍ਰਭਾਵ ਪਿਆ। ਹੁਣ ਤੁਸੀਂ ਪੱਤਰਕਾਰ ਸਾਥੀ ਹੋ, ਜਿਹੜੀ ਗੱਲ ਨੌਜਵਾਨਾਂ ਤੱਕ ਜਾਊਗੀ ਵੀ ਇੰਨੇ ਲੋਕ ਪੀੜਤ ਖੜੇ ਨੇਗੇ, ਅੱਜ ਤੋਂ ਵੱਡੀ ਹੋਰ ਮੁਹਿੰਮ ਕਿਹੜੀ ਹੋ ਸਕਦੀ ਹੈ?
ਸਾਰੇ ਨੌਜਵਾਨ ਹੀ ਆ।
ਇਹ ਸਾਰੇ ਪੀੜਤ ਨੇਗੇ, ਇਹ ਸਾਰੇ ਇਹਨਾਂ ਦੇ ਸਾਰੇ ਧੀ ਪੁੱਤ ਫਸੇ ਹੋਏ ਨੇਗੇ।
ਹੁਣ ਇਦੂੰ ਵੱਡੀ ਵੀ ਆ, ਮੈਂ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ, ਨੌਜਵਾਨੋ, ਆਹ ਦੇਖ ਲਓ, ਸਾਰੇ ਠੱਗੇ ਹੋਏ ਲੋਕ ਖੜ੍ਹੇ ਨੇ। ਵਿਦੇਸ਼ਾਂ ਦੇ ਵਿੱਚ ਜਾ ਕੇ ਫੋਨ ਕਰ ਲਿਓ, ਪੁੱਛ ਲਿਓ। ਠੀਕ ਆ, ਸਾਡੇ ਪਹਿਲਾਂ ਲੋਕ ਗਏ ਨੇਗੇ, ਮਿਹਨਤਾਂ ਕਰਕੇ ਸੈੱਟ ਹੋ ਗਏ। ਅੱਜ ਤੁਸੀਂ ਉਹ ਜਿਹੜਾ ਕੈਨੇਡਾ ਵੀ ਘਾਟੇ ਦੇ ਵਿੱਚ ਚੱਲ ਰਿਹਾ, ਅੱਜ ਸਾਰੇ ਪੱਖਾਂ ਤੋਂ, ਰੁਜ਼ਗਾਰ ਪੱਖੋਂ ਦੇਸ਼ ਵੀ ਘਾਟੇ ਦੇ ਵਿੱਚ ਨੇਗੇ। ਤੁਸੀਂ ਇੰਨੇ ਪੈਸੇ ਲਾ ਕੇ ਇੱਥੇ ਕੰਮ ਤਿਆਰ ਕਰ ਲਓ, ਇੱਥੇ ਰਹਿ ਕੇ ਅਸੀਂ ਬਹੁਤ ਕੁਝ ਕਰ ਸਕਦੇ ਹਾਂ। ਜੇ ਤੁਸੀਂ ਮੇਰੇ ਤੇ ਝੂਠੇ ਪਰਚੇ ਦਰਜ ਕਰ ਸਕਦੇ ਹੋ, ਆਹ ਲੋਕ ਇੰਨੇ ਪੀੜਤ ਖੜ੍ਹੇ ਨੇ, ਤਾਂ ਇਹਨਾਂ ਦੇ ਮਸਲੇ ਹੱਲ ਕਰਾਓ ਜਿਹੜੇ ਕਰਾਉਣ ਵਾਲੇ ਨੇਗੇ।
ਭਾਨੇ ਭਾਜੀ ਨੇ ਤਾਂ 30-35 ਕਰੋੜ ਰੁਪਈਆ ਦਵਾ ਵੀ ਦਿੱਤਾ ਲੋਕਾਂ ਦਾ।
ਹਾਂਜੀ ਬਾਈ।
ਸਰਕਾਰ ਕਿਸੇ ਦਾ 5-10 ਦਵਾ ਦੇਵੇ।
ਕੀ ਕਹਿੰਦੇ ਤੁਸੀਂ?
ਰਿਪੋਰਟ ਤੋਂ ਬਾਅਦ ਲੋਹਾ ਗਰਮ ਆ, ਭਾਨੇ ਸਿੱਧੂ ਦੀ ਮੁਹਿੰਮ ਤਾਂ ਕਈ ਵਰ੍ਹਿਆਂ ਤੋਂ ਚੱਲਦੀ ਆ, ਪਰ ਜਿਹੜੇ ਹਾਲਾਤ ਅੱਜ ਬਣੇ ਨੇ, ਇਹਦੀ ਰੋਸ਼ਨੀ ਵਿੱਚ ਭਾਨੇ ਸਿੱਧੂ ਦਾ ਅਗਲਾ ਕਦਮ ਕੀ ਹੋਏਗਾ?
ਅਗਲਾ ਕਦਮ ਇਹੀ ਹੈ, ਦੇਖੋ ਜੀ, ਮੇਰਾ ਤਾਂ ਕੰਮ, ਦੇਖੋ ਪੱਤਰਕਾਰ ਸਾਥੀਓ, ਇਹ ਆ ਕਿ ਲੋਕਾਂ ਦੀ ਕਿਸੇ, ਮੇਰਾ ਇੱਕ ਮੁੱਦੇ ਤੇ ਨਹੀਂ ਮੈਂ ਲੜਦਾ। ਦੇਖੋ, ਮੈਂ ਆਪਣੇ ਕਿਸਾਨੀ ਧਰਨੇ 'ਚ ਵੀ ਜਾਂਦਾ, ਕਿਤੇ ਮਜ਼ਦੂਰਾਂ ਦਾ ਧਰਨਾ ਉੱਥੇ ਵੀ ਜਾਂਦਾ, ਜਿੱਥੇ ਕਿ ਜਿੰਨੇ ਕੁ ਜੋਗਰਾ। ਮੈਂ ਆਮ ਇੱਕ ਪੰਜਾਬ ਦਾ ਨੌਜਵਾਨ ਹਾਂ। ਪਹਿਲਾਂ ਮੈਂ ਕਲਾਕਾਰ ਸੀ, ਉਹ ਕਲਾਕਾਰੀ ਮੈਂ ਛੱਡ ਵੀ ਦਿੱਤੀ ਹੁਣ, ਠੀਕ ਹੈ ਨਾ ਗੱਲ। ਹੁਣ ਮੈਨੂੰ ਇਹ ਆ ਵੀ ਲੋਕਾਂ ਦੀ ਆਵਾਜ਼ ਬੁਲੰਦ ਕਰੀ ਜਾਵੇ। ਕੱਲ੍ਹ ਨੂੰ ਕੋਈ ਪੱਤਰਕਾਰ ਸਾਥੀਆਂ ਦੀ ਗੱਲ ਆ, ਮੈਂ ਉੱਥੇ ਹੀ ਪਹੁੰਚੂੰਗਾ। ਸਰਕਾਰ ਧੱਕਾ ਕਰਦੇ, ਕਿੰਨੇ ਥਾਵਾਂ ਤੇ ਮੈਂ ਗਿਆ ਵੀ ਆ, ਮੋਹਾਲੀ ਦੇ ਵਿੱਚ ਵੀ ਗਿਆ ਮੈਂ, ਟੋਲਾਂ ਤੇ ਸਾਡੇ ਨੌਜਵਾਨ ਕੱਢਦੇ ਸੀ, ਉੱਥੇ ਵੀ ਗਿਆ। ਸਾਡਾ ਤਾਂ ਕੰਮ ਇਹ ਆ ਕਿ ਮੇਰਾ ਲੋਕਾਂ ਨੂੰ ਕੰਮ ਆ ਲੋਕਾਂ ਨੂੰ ਜਾਗਰੂਕ ਕਰਨਾ, ਜਗਾਉਣਾ। ਇਹ ਮੈਂ ਹੋਕਾ ਦਿੰਦਾ ਰਹੂੰਗਾ, ਸਾਡਾ ਕੰਮ ਹੋਕਾ ਦੇਣਾ ਜੀ।